ਸੋ ਜਿਨ ਮੈਂ ਕਿਤਾਬ ਲੈ ਕੇ ਆਇਆ ਸੀ ਮੈਨੂੰ ਨਹੀਂ ਪਤਾ ਲੱਗਿਆ ਮੇਰਾ ਪੁੱਤ ਕਦੋਂ ਬਾਗੀ ਬਣ ਗਿਆ ਕਦੋਂ ਆਪੱਖ ਦੀਆਂ ਗੱਲਾਂ ਕਰਨ ਲੱਗਿਆ ਕਦੋਂ ਖਾਲਸਾਣ ਦੀਆਂ ਗੱਲਾਂ ਕਰਨ ਲੱਗਾ ਕਿ ਬਈ ਤੁਹਾਨੂੰ ਨਹੀਂ ਪਤਾ ਲੱਗਿਆ ਇਸ ਗੱਲ ਅੰਕਲ ਜੀ ਤੁਹਾਡਾ ਪੁੱਤ ਕੌਮ ਦੀ ਗੱਲ ਕਰਦਾ ਸੀ ਤੁਹਾਨੂੰ ਤਾਂ ਮਾਣ ਹੋਣਾ ਚਾਹੀਦਾ ਆ ਅਣਖ ਦੇ ਧਰਮ ਲਈ ਜਿਹੜੇ ਸਾਡੇ ਯੋਧੇ ਸ਼ਹੀਦ ਹੋ ਗਏ ਉਹਨਾਂ ਦੀ ਗੱਲ ਕਰਨੀ ਮਾੜੀ ਗੱਲ ਸੀ ਜਾਂ ਰਾਹੁਲ ਗਾਂਧੀ ਜੀ ਵੜੰਗ ਜੀ ਪਸੰਦ ਨਹੀਂ ਕਰਦੇ ਇਸ ਕਰਕੇ ਪਛਤਾਵਾ ਕਿ ਮੇਰਾ ਪੁੱਤ ਕੌਮ ਦੀ ਗੱਲ ਕਿਉਂ ਕਰ ਗਿਆ ਐਸੇ ਵਈਏ ਲੈ ਵੀਚ ਭਾਈ ਜਟਾਣੇ ਦੀ ਗੱਲ ਕੀਤੀ ਹੁਣ ਭਾਈ ਜਟਾਣੇ ਨੂੰ ਸ਼ਹੀਦ ਕਹਨੇ ਕੀਤਾ ਕਾਂਗਰਸ ਨੇ ਜਿਹਨੂੰ ਤੁਸੀਂ ਜਫੀਆਂ ਪਾ ਰਹੇ ਹੋ ਸੰਤ ਭਿੰਡਰਾਲੇ ਦੀ ਫੋਟੋ ਆਪਣੀ ਬਾਹ ਤੇ ਟੈਟੂ ਬਣਾਇਆ ਸੀ ਸਿੱਧੂ ਨੇ ਹਾਂਜੀ ਤੇ ਹੁਣ ਟਰੈਕਟਰ ਤੇ ਮੋਟਰਸਾਈਕਲ ਤੇ ਸਾਰੇ ਪਾਸੇ ਸੰਤਾਂ ਦੀ ਫੋਟੋ ਤੇ ਸੰਤਾਂ ਦੀ ਸੋਝਦਾ ਧਾਰ ਨਹੀਂ ਸੀ ਸਿੱਧੂ ਤੇ ਹੁਣ ਸੰਤਾਂ ਨੂੰ ਸ਼ਹੀਦ ਕਹਨੇ ਕੀਤਾ ਕਾਂਗਰਸ ਨੇ ਜਿਹੜੀ ਤੁਸੀਂ ਪ੍ਰੋਮੋਸ਼ਨ ਕਰ ਰਹੇ ਹੋ ਤੇ ਸਾਡਾ ਅਕਾਲ ਤਖਤ ਘੇਰੇ ਟਾਇਆ ਜਿਹੜੇ ਗਾਂਧੀ ਪਰਿਵਾਰ ਨੂੰ ਤੁਸੀਂ ਜਫੀਆਂ ਪਾ ਕੇ ਪੰਜਾਬ ਯਾਤਰਾ ਕੱਢ ਰਹੇ ਹੋ ਹੁਣ ਸੱਜਣ ਕੁਮਾਰ ਨੂੰ ਜਾਂ ਜਗਦੀਸ਼ ਟਾਇਟਰ ਨੂੰ ਸਿੱਖਾਂ ਦੇ ਕਾਤਲਾਂ ਨੂੰ ਰਾਹੁਲ ਗਾਂਧੀ ਟਿਕਟਾਂ ਵੰਡਦਾ ਜਾਂ ਇੰਦਰਾ ਗਾਂਧੀ ਜਾਂ ਕੋਈ ਹੋਰ ਵੰਡਣ ਆ ਜਾਂਦਾ ਆ ਹੁਣ ਉਸੇ ਰਾਹੁਲ ਗਾਂਧੀ ਨੂੰ ਜੱਫੀਆਂ ਪਾ ਕੇ ਪੰਜਾਬ ਚ ਉਹਦੀ ਯਾਤਰਾ ਕੱਢਦੇ ਹੋ ਫਿਰ ਤੁਸੀਂ ਗਏ ਢੱਡਰੀ ਕੋਲੋਂ ਜਾ ਕੇ ਸਰੋਪੇ ਪਾਉਣ ਚਲੇ ਜਾਂਦੇ ਹੋ ਤੁਸੀਂ ਸਿੱਧੂ ਤੋਂ ੱੱਕੇ ਨਾਲ ਕਾਂਗਰਸ ਨਾਲੋਂ ਜੋੜਾ ਲੜਾਈਆਂ ਸਿੱਧੂ ਹੁਣ ਫੇਰ ਸਿੱਖੀ ਸਿਧਾਂਤਾਂ ਦੀ ਗੱਲ ਕਰਨ ਲੱਗ ਗਿਆ ਲੋਕ ਤਾਂ ਸਤਕਾਰ ਕਰਦੇ ਹੁਣਾਂ ਮਾਵਾ ਦਾ ਜਿਹਨਾਂ ਦੇ ਕੋਕੋ ਯੋਧਾ ਯੋਧੇ ਪੈਦਾ ਹੋਏ ਜੇ ਸਿੱਧੂ ਨੇ ਯੋਧੇ ਦੀ ਗੱਲ ਕੀਤੀ ਤੁਹਾਨੂੰ ਕਿਉਂ ਪਛਤਾਵਾ ਹੋ ਰਿਹਾ ਇਸ ਗੱਲ ਦਾ ਚਲੋ ਆਪਾਂ ਨਿੱਜੀ ਗੱਲ ਹੀ ਨਹੀਂ ਕਰਦੇ ਜਿਸ ਕੰਮ ਚ ਹੋਣ ਦਾ ਤੁਹਾਨੂੰ ਪਛਤਾਵਾ ਆ ਉਹਦੀ ਆਪਾਂ ਗੱਲ ਹੀ ਨਹੀਂ ਕਰਦੇ ਤੁਹਾਡੇ ਪੁੱਤ ਲਈ ਪਾਰਲੀਮੈਂਟ ਚ ਕੌਣ ਬੋਲਿਆ ਜਿੰਨਾ ਵੀ ਟਾਈਮ ਮਿਲਿਆ ਸਿਮਰਜੀਤ ਮਾਨ ਨੇ ਉਸੇ ਠੋਕ ਵਜਾ ਕੇ ਗੱਲ ਕੀਤੀ ਕਿ ਸਿੱਧੂ ਨੂੰ ਇਨਸਾਫ ਮਿਲਣਾ ਚਾਹੀਦਾ ਜਿੱਥੇ ਉਹਨੂੰ ਮਾਈਕ ਮਿਲਿਆ ਤੇ ਤੁਸੀਂ ਕਹਿ ਰਹੇ ਕਿ ਸਿਮਰਜੀਤ ਮਾਨ ਨੂੰ ਹਰਾਓ ਤੇ ਖੈਰੇ ਨੂੰ ਜਿਤਾਓ ਸਿਮਰਨਜੀਤ ਮਾਨ ਨੂੰ ਹਰਾਓ ਉਹਨੂੰ ਵੋਟਾ ਨਾ ਪਾਓ ਤੁਹਾਡਾ ਪੁੱਤ ਤਾਂ ਤੁਹਾਡੇ ਸਾਹਮਣੇ ਬਹਿ ਕੇ ਕਹਿੰਦਾ ਸੀ ਕਿ ਸਿਮਰਨਜੀਤ ਮਾਨ ਕੇ ਬਾਪੂ ਜੀ ਮੈਂ ਤੁਹਾਡੇ ਨਾਲ ਆ ਤੁਸੀਂ ਕਦੋਂ ਆਣਾ ਸਾਨੂੰ ਮਿਲਣ ਗੀਤਾ ਚੋੜੇ ਸਿਮਰਨਜੀਤ ਮਾਨ ਦੀ ਸਪੋਰਟ ਕੀਤੀ ਤੇ ਤੁਸੀਂ ਪੁੱਤ ਦੀ ਸੋਚ ਤੇ ਖਾਂ ਦੇ ਜਗਾ ਕਾਂਗਰਸ ਦੇ ਲਈ ਕੌਣ ਕਾਈ ਜਾਂਦੇ ਆ ਜੋ ਮਾਨ ਜਿਹਦੇ ਕੌਮ ਨੇ ਦਿੱਤਾ ਉਸ ਤੋਂ ਵੱਡੇ ਉਹਦੇ ਤੇ ਨਹੀਂ ਹੁੰਦੇ ਅੰਕਲ ਹਾਂਜੀ ਹਾਂਜੀ ਸਿਮਰਨਜੀਤ ਮਾਨ ਵਾਂਗੂ ਤੁਹਾਡੇ ਪੁੱਤ ਦੇ ਹੱਕ ਵਿੱਚ ਕੋਈ ਕਾਂਗਰਸੀ ਐਮਪੀ ਜਾਂ ਹੋਰ ਐਮ ਐ ਐਮ ਐਲ ਏ ਐਮਪੀ ਕੋਈ ਬੋਲ ਸਕਦਾ ਕਿਸੇ ਪਾਸੇ ਜਿੰਨਾ ਉਹਨੇ ਠੋਕੇ ਗੱਲ ਕੀਤੀ ਆ ਰਾਜੇ ਬਣੰਗ ਨੂੰ ਹੁਣ ਤੁਸੀਂ ਦੇਖੋ ਇਹ ਇਹਨੂੰ ਤੁਸੀਂ ਵਿਚਾਰਾ ਲੱਗ ਰਿਹਾ ਤੁਹਾਨੂੰ ਵਾਕਿਆ ਹੀ ਵਿਚਾਰਾ ਉਹ ਬਿਸ਼ਨੋਈ ਸਾਹਮਣੇ ਬੋਲ ਹੀ ਨਹੀਂ ਸਕਦਾ ਭਾਵੇਂ ਜੇਲਾ ਵਿੱਚ ਇੰਟਰਵਿਊ ਕਰੀ ਜਾਣ ਉਹ ਆਪਣੇ ਚੋਣ ਮੈਨੀਫੈਸਟੋ ਵਿੱਚ ਕਿਸੇ ਕਾਂਗਰਸੀ ਨੇ ਸਿੱਧੂ ਦੇ ਹੱਕ ਦੇ ਇਨਸਾਫ ਦੀ ਗੱਲ ਕੋਈ ਕੀਤੀ ਹੋਵੇ ਦੱਸੋ ਮੈਨੂੰ ਹੁਣ ਖੈਰੇ ਬਾਰੇ ਗੱਲ ਕਰ ਲੈਨੇ ਖੈਰੇ ਜੀ ਤੁਹਾਨੂੰ ਇੰਟਰਵਿਊ ਭੇਜਾਂ ਅੰਕਲ ਮੈਂ ਮੈਂ ਤੁਹਾਨੂੰ ਇੱਕ ਵੀਡੀਓ ਭੇਜਦਾ ਜਿੱਥੇ ਇਹ ਖੈਰਾ ਸਿੱਧੂ ਦੇ ਖਿਲਾਫ ਬੋਲਦਾ ਸ਼ਰਿਆ ਮੋਦੀ ਜਦੋਂ ਜੂਦ ਮੈਂ ਮੈਂ ਨਾਲ ਸੀ ਸੰਘੀਆਂ ਦੇ ਵਿਰੋਧ ਦੇ ਵਿੱਚ ਇਹ ਬੋਲਿਆ ਸੀ ਉਹ ਬੋਲਿਆ ਵੀ ਦੱਸ ਦਿੰਦੇ ਕਿਉਂ ਹੈ ਇਹਦੀ ਕੋਈ ਅੰਗਲੀ ਸੰਗਲੀ ਕਨਫਰ ਕਰੇ ਵਾਲਾ ਨਹੀਂ ਰਹਦੀ ਹੈ ਉਹਨਾਂ ਨੇ ਅਪਰੋਚ ਕੀਤਾ ਸੀ ਇਹ ਤੋਂ ਇਹਨੂੰ ਵੀ ਤੋਂ ਹੁਣ ਸਿੱਧੂ ਦੀ ਥੋੜੀ ਚਰਚਾ ਚੱਲੀ ਐ ਤੇ ਪਰਚਾਦਾਰਕ ਹੋ ਜੂਗਾ ਉਹਦੇ ਸੰਬੰਧ ਦੇ ਵਿੱਚ ਖੈਰਾ ਬੋਲਿਆ ਸੀ ਮੈਨੂੰ ਪਤਾ ਇਸ ਗੱਲ ਦਾ ਫਿਰ ਤੁਸੀਂ ਦੱਸੋ ਜਦੋਂ ਤੁਸੀਂ ਤੁਸੀਂ ਨਾਲ ਜੋ ਤੁਸੀਂ ਬੋਲੇ ਫਿਰ ਤੁਸੀਂ ਨਾਲ ਬੈਨੇ ਉਦੋਂ ਫਿਰ ਸਿੱਧੂ ਆਪਣਾ ਪੁੱਤਿਆ ਇੱਕ ਦੁਨੀਆ ਤੇ ਨਹੀਂ ਰਿਹਾ ਸਾਰੀ ਦੁਨੀਆ ਲਈ ਰੋਂਦੀ ਆ ਫਿਰ ਤੁਹਾਨੂੰ ਮਨ ਚ ਕੁਛ ਵੀ ਨਹੀਂ ਹੁੰਦਾ ਵੀ ਮੇਰੇ ਪੁੱਤ ਦੇ ਖਿਲਾਫ ਆਹ ਬੋਲਦੇ ਜਿਹਨੇ ਮੈਂ ਹੱਕ ਚ ਖੜਾ ਐ ਕੋਈ ਜੀ ਮੈਂ ਹੋ ਸਕਦਾ ਇੱਕ ਪੱਤਾ ਬਾਪ ਹਾਂ ਨਹੀਂ ਆਪਾਂ ਬੇਨਤੀ ਪੱਤਾ ਬਾਪ ਨਹੀਂ ਹੁੰਦੇ ਬਾਪ ਜਿਹੜੇ ਆਪਣੇ ਜਿੰਨੇ ਬੱਚਿਆਂ ਨੂੰ ਪਿਆਰ ਕਰਦੇ ਮੇਰੀ ਇੱਕ ਹੋਰ ਬੇਨਤੀ ਸਰ ਇਹ ਮੈਨੂੰ ਬੇਟਾ ਇਹ ਇਹ ਤਾਂ ਗੱਲ ਹੈਗੀ ਨਾ ਮੈਂ ਤੁਹਾਡੇ ਤੋਂ ਵੱਧ ਪਿਆਰ ਕਰਦਾ ਮੇਰੇ ਬੱਚੇ ਨੂੰ ਮੈਂ ਕਹਿੰਦਾ ਬੱਚਿਆਂ ਨੂੰ ਜਿੰਨਾ ਆਪਾਂ ਪਿਆਰ ਕਰਦੇ ਆ ਉਹਨਾਂ ਕੋਈ ਕਰ ਹੀ ਨਹੀਂ ਸਕਦਾ ਤੁਹਾਨੂੰ ਇਹ ਵੀ ਤੁਹਾਨੂੰ ਇਹ ਵੀ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਮੈਂ ਤੁਹਾਡੇ ਤੋਂ ਵੱਧ ਮੇਰੇ ਬੱਚੇ ਨੂੰ ਜਾਣਦਾ ਮੈਂ ਤਾਂ ਕਹਿੰਦਾ ਵੀ ਜਿੰਨਾ ਆਪਾਂ ਬੱਚਿਆਂ ਨੂੰ ਪਿਆਰ ਕਰਦੇ ਕੋਈ ਕਰ ਸਕਦਾ ਹੀ ਨਹੀਂ ਓਕੇ ਇੱਕ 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 ਮੈਜੀ ਤੋਂ ਆਪਾਂ ਉੱਪਰ ਉੱਠ ਕੇ ਗੱਲ ਕਰਦੇ ਬੇਨਤੀ ਲਾਸਟ ਬੇਨਤੀ ਆ ਜਦੋਂ ਤੁਹਾਡੇ ਲਈ ਸਾਰੇ ਰੋਂਦੇ ਆਪਾਂ ਇੱਕ ਪੁੱਤ ਮਰਿਆ ਇੱਕ ਪਿਓ ਇੱਕ ਇਕੱਲਾ ਪੁੱਤ ਸੀ ਮਰਿਆ ਸਾਰੀ ਦੁਨੀਆ ਰੋਂਦੀ ਪਰ ਜਿਹੜੇ ਕਮਾਦ ਘਰਾਂ ਜੋ ਚੱਕ ਚੱਕੇ ਕਮਾਦਾਂ ਚ ਕਾਂਗਰਸ ਨੇ ਛਲਣੀ ਕਰ ਦਿੱਤੇ ਝੂਠੇ ਮੁਕਾਬਲੇ ਕਰ ਬਣਾ ਦਿੱਤੇ ਉਹਨਾਂ ਦੇ ਉਹ ਵੀ ਕਿਸੇ ਦੇ ਪੁੱਤ ਸੀਗੇ ਉਹਨਾਂ ਦੀ ਮਾਵਾਂ ਵੀ ਰੋਂਦੀਆਂ ਹੀ ਆ ਜਦੋਂ ਤੁਹਾਨੂੰ ਦੇਖਦੇ ਕਾਤਲਾਂ ਨਾਲ ਖੜਿਆ ਨੂੰ ਉਹਨਾਂ ਤੂੰ ਕਿੱਦਾਂ ਰੋਟੀ ਉਹਨੇ ਲੰਘਦੀ ਹੋਊਗੀ ਵੀ ਐਸੀ ਤਾਂ ਇਸ ਬਾਪ ਦੇ ਲਈ ਇੰਨੀਆਂ ਅਰਦਾਸਾਂ ਕੀਤੀਆਂ ਸ਼ੁਕਰ ਕੀਤਾ ਵੀ ਜਲ ਇੱਕ ਪੁੱਤ ਹੋ ਰਿਹਾ ਇੱਕ ਖੋਲਿਆ ਕੰਜਰਾਂ ਨੇ ਹੁਣ ਉਹੋ ਹੀ ਬਾਪ ਜਿਹੜਾ ਕਾਤਲਾਂ ਨਾਲ ਖੜਿਆ ਉਹ ਕਿੱਦਾਂ ਚੱਲਣਗੇ ਉਹ ਲੋਕ ਰਾਜੇ ਬਣਾਂਗੇ ਤੇਂਦਰਾ ਗਾਂਧੀ ਨੂੰ ਮੰਮੀ ਕਹਿੰਦਾ ਉਹ ਮੈਨੂੰ ਹੇਟ ਕਰ ਲੈਣਗੇ ਜੀ ਉਹ ਮੈਨੂੰ ਹੇਟ ਕਰ ਲੈਣਗੇ ਬਸ ਆਹੀ ਹੈ ਜਾਂ ਫਿਰ ਫਿਰ ਰਾਜਾ ਬਣਾਂਗੇ ਤੇਂਦਰਾ ਗਾਂਧੀ ਨੂੰ ਮੰਮੀ ਵਾਲੀ ਟੀ-ਸ਼ਰਟ ਪਾ ਕੇ ਰੱਖਦਾ ਅੱਜ ਵੀ ਮੰਮੀ ਸਮਝਦਾ ਉਹਨੂੰ ਫਿਰ ਤੁਸੀਂ ਵੀ ਜਾਂ ਫਿਰ ਕਹਿ ਦੋ ਸਿੱਧੇ ਵੀ ਇੰਦਰਾ ਗਾਂਧੀ ਮੇਰੀ ਮੰਮੀ ਆ ਫਿਰ ਅਸੀਂ ਕੋ ਕਹਦੀ ਮੈਂ ਕਿਹੜੀ ਗੱਲ ਦੇ ਵਿੱਚ ਪਈ ਜਾਂਦਾ ਤੁਸੀਂ ਨਹੀਂ ਨਹੀਂ ਮੈਂ ਗੱਲ ਸਿੱਧੀ ਸਪਸ਼ਟ ਯਾ ਤੁਸੀਂ ਰਾਜੇ ਬਣਾਂਗੇ ਨਾਲ ਇਸੇ ਗੱਲ ਦੀ ਕਰਦੇ ਹੋ ਮੇਰੇ ਘਰ ਦਾ ਨੁਕਸਾਨ ਹੋਇਆ ਇੱਕ ਪਾਸੇ ਤੁਸੀਂ ਇੱਕ ਪਾਸੇ ਤੁਸੀਂ ਅਮਰਤਪਾਲ ਦੇ ਸਪੋਰਟ ਚ ਜਾਣੇ ਦੂਜੇ ਪਾਸੇ ਅਮਰਤਪਾਲ ਨੂੰ ਉਹ ਕਹਿੰਦਾ ਇਹਨੂੰ ਅੰਦਰ ਸਿੱਟੋ ਰਾਜਾ ਆਪਣੇ ਉਹਦੇ ਨਾਲ ਖੜੇ ਤੁਸੀਂ ਤੇ ਇੱਕ ਸਲੇਟ ਤਾਂ ਰੱਖੋ ਵਿਚਾਰਾ ਸਿੱਧੂ ਨਹੀਂ ਤੁਸੀਂ ਤੁਹਾਡੀ ਆਪਣੀ ਸੋਚ ਹੈ ਕਿ ਤਾ ਨਹੀਂ ਨਹੀਂ ਸੋਚ ਸਿੱਧੀ ਸਪਸ਼ਟ ਹੈ ਸਾਨੂੰ ਸਾਨੂੰ ਸਿੱਧੂ ਸਿੱਧੂ ਨਾਲ ਸਾਨੂੰ ਪਿਆਰ ਹੈ ਮੈਨੂੰ ਕੋਈ ਵੀ ਤੁਸੀਂ ਮੈਨੂੰ ਪੰਥਕ ਲੀਡਰ ਨਾ ਮੰਨੋ ਮੈਨੂੰ ਕੋਈ ਕੁਰਬਾਨੀ ਦਾ ਸਿੰਘ ਨਾ ਮੰਨੋ ਮੈਨੂੰ ਇੱਕ ਆਮ ਵਿਅਕਤੀ ਮੰਨੋ ਸਿੱਧਾ ਮੈਂ ਸਮਝੋਤੀ ਗੱਲ ਕਰਦਾ ਸੋ ਸਿੱਧੂ ਨੇ ਜਿਹੜੀਆਂ ਗਾਣੇ ਕੱਢੀਆਂ ਖੇਰੇ ਨੂੰ ਸਿੱਧੂ ਨੇ ਜਿਹੜੀ ਖੇਰੇ ਨੂੰ ਗਾਣੇ ਕੱਢੀਆਂ ਮੈਂ ਤਾਂ ਵਾਇਸ ਨੋਟ ਪਾਇਆ ਉਹ ਗਲਤ ਸੀਗਾ ਸਿੱਧੂ ਫਿਰ ਥੇਰਾ ਚੰਗਾ ਸੀ ਬੇਟਾ ਦੇਖੋ ਤੁਸੀਂ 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 ਮੈਨੂੰ ਐਵੇਂ ਤੁਹਾਡੇ ਨਾਲ ਬਹਿਸ ਕਰੀ ਜਾ ਮੇਰੀ ਨਹੀਂ ਅਸੀਂ ਤਾਂ ਰਿਕਵੈਸਟ ਕਰ ਰਹੇ ਹਾਂ ਵੀ ਸਾਨੂੰ ਦੁੱਖ ਲੱਗ ਰਿਹਾ ਉਸ ਕਾਂਗਰਸ ਨੇ ਦਿੱਤਾ ਕੀ ਮੈਨੂੰ ਇੱਕ ਦੱਸੋ ਵੀ 75 70 ਤੋਂ ਲੈ ਕੇ ਜਦੋਂ 84 ਤੋਂ ਬਾਅਦ ਚ ਕਲੀਅਰ ਹੋ ਗਿਆ ਕਾਂਗਰਸ ਨੇ ਕੀ ਕੀਤਾ ਸਿੱਖਾਂ ਨਾਲ ਉਸ ਤੋਂ ਬਾਅਦ ਚ ਕੀ ਮਿਲਿਆ ਕਾਂਗਰਸ ਤੋਂ ਦੱਸੋ ਮੈਂ ਇਸ ਗੱਲ ਮੈਂ ਇਸ ਗੱਲ ਤੇ ਬਹਿਸ ਹੀ ਨਹੀਂ ਪੈਣਾ ਚਾਹੁੰਦਾ ਕਿਹਨੇ ਕਿਸੇ ਨੂੰ ਕੀ ਦਿੱਤਾ ਫਿਰ ਓਕੇ ਸੋ ਤੁਸੀਂ ਮੈਨੂੰ ਕਿਉਂ ਜ਼ਬਰਦਸਤੀ ਇਸ ਬਹਿਸ ਦੇ ਵਿੱਚ ਧੱਕਰੇ ਆਉਂਦੇ ਨੇ ਗੱਲ ਮੈਨੂੰ ਸਮਝ ਨਹੀਂ ਆਉਂਦੀ ਅਸਲ ਨਹੀਂ ਸਾਨੂੰ ਦੁੱਖ ਲੱਗ ਰਿਹਾ ਜਦੋਂ ਇਹ ਦੇਖਦੇ ਆ ਸਾਡੇ ਜੇ ਪੰਜਾਬ ਆਉਂ ਹੱਲ ਕਰੋ ਮਸਲੇ ਦਾ ਤੁਸੀਂ ਕਰੋ ਇਸ ਕਰਕੇ ਫਿਰ ਤੁਸੀਂ ਫਿਰ ਤੁਸੀਂ ਸਿੱਧਾ ਫਿਰ ਟੀ-ਸ਼ਰਟ ਪਾਓ ਉਹਦੇ ਵਾਂਗੂ ਰਾਜੀ ਬਣਾਂਗੂ ਕਹੋ ਪਾਵਾ ਮੈਂ ਟੀ-ਸ਼ਰਟ ਮੈਂ ਇਹਨਾਂ ਕਮਾਲ ਕਰੀਏ ਨਾ ਤੁਸੀਂ ਤੂੰ ਹੈਂਡਿਕਪ ਰੇਕਲੇ ਇਹ ਤੋਂ ਤੁਹਾਡੀ ਪਿਆਰ ਕਰਨ ਵਾਲੀ ਗੱਲ ਹੈ ਨਹੀਂ ਨਹੀਂ ਤਾਂ ਬੂਰਾ ਬਣਾ ਰਹੇ ਹੋ ਤੁਸੀਂ ਇੱਕ ਪਾਸੇ ਇੱਕ ਪਾਸੇ ਤੁਸੀਂ ਸੇਫਟੀ ਲੈਣੀ ਹੈ ਯਾਰ ਮੇਰੀ ਜ਼ਿੰਦਗੀ ਆਪਦੀ ਮੈਂ ਜੋ ਮਰਜ਼ੀ ਕਰਾਂ ਕਮਾਲ ਕਰੀਏ ਤਾਂ ਤੁਸੀਂ ਮੈਨੂੰ ਆਪ ਦੇ ਦਬਾਬ ਕਿਉਂ ਚਲਾਉਂਦੇ ਹੋ ਮੈਂ ਤੁਹਾਨੂੰ ਕੰਪੈਲ ਨਹੀਂ ਕੀਤਾ ਵੀ ਤੁਸੀਂ ਜੇ ਕਰੋ ਉਹ ਕਰੋ ਤੁਸੀਂ ਮਰਜ਼ੀ ਨਾਲ ਜ਼ਿੰਦਗੀ ਜਿਉ ਰਹੇ ਹੋ ਆਪਣੀ ਜੇ ਸਿੱਖ ਕੌਮ ਆ ਨਾ ਇਹ ਕੌਮ ਪਰਿਵਾਰ ਆ ਤੁਸੀਂ ਕੌਮ ਦੀ ਗੱਲ ਕਰਦੇ ਤੁਸੀਂ ਕੱਢ ਦਿਓ ਤੁਸੀਂ ਕਹਿ ਦਿਓ ਮੈਂ ਸਿੱਖ ਨਹੀਂ ਕਹਿ ਦਿਓ ਕੀ ਫਰਕ ਪੈਂਦਾ ਤੁਸੀਂ ਜਦੋਂ ਤੁਸੀਂ ਚੌਥੇ ਦਾ ਲਾਈਵ ਹੋ ਕੇ ਕਦੇ ਕਹਿੰਦੇ ਮੈਂ ਇੰਨਾ ਟੈਕਸ ਦੇਤਾ ਮੈਂ ਇਦਾਂ ਕਰਦਾ ਮੇਰਾ ਪੁੱਤ ਮਾਰ ਦਿੱਤਾ ਉਹਦੀ ਸਹੂਲਤਾਂ ਵੀ ਲੈਨੇ ਤੁਸੀਂ ਐਸਐਸਪੀ ਰਾਜੇ ਬੜੰਗ ਨੇ ਸਾਰਾ ਕੁਝ ਕਰਵਾਇਆ ਜਿਉਂ ਨਾ ਇਹ ਨਾ ਕਾਂਗਰਸੀ ਜਾਂਦਾ ਅੱਜ ਆਪਣੇ ਵਿੱਚ ਹੁੰਦਾ ਫਿਰ ਤੁਸੀਂ ਆ ਕੇ ਜਿਮਨੀ ਚੋਣਾ ਮੇਰੀ ਮੇਰੇ ਟ੍ਰਾਇਲ ਦੇ ਵਿੱਚ ਬਿਆਨ ਦੋ ਨਾ ਇਹ ਮੈਨੂੰ ਮੈਨੂੰ ਇਹ ਦੱਸੋ ਵੀ ਇੱਕ ਇੱਕ ਕਾਂਗਰਸੀ ਦੇ ਸਪੋਰਟ ਨਾਲ ਸਿੱਧੂ ਵਾਪਸ ਆਜੂ ਕੀ ਕਰੂਗੀ ਕਾਂਗਰਸ ਕੀ 하게 ਕੀਤਾ ਤੁਹਾਨੂੰ ਫਰਦਨਦੇ ਹੋ ਜੇ ਜੇ ਜਿਹੜੇ ਤੁਹਾਡੇ ਵਾਲਾ ਕੈਂਡੀਡੇਟ ਕੋਈ ਖੜਾ ਉਹਦੀ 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 ਸਪੋਰਟ ਮੈਂ ਕਾਂਗਰਸ ਵਾਪਸ ਆਜੂਗਾ ਪਾਰਲੀਮੈਂਟ ਵਿੱਚ ਸਿਮਰਨਜੀਤ ਮਾਨ ਨੇ ਠੋਕ ਠੋਕ ਕੇ ਸਿੱਧੂ ਦੇ ਹੱਕ ਵਿੱਚ ਬੋਲਿਆ ਨਹੀਂ ਕਿ ਸਿੱਧੂ ਨੂੰ ਇਹਨਾਂ ਨੇ ਕਤਲ ਕੀਤਾ ਸਟੇਟ ਨੇ ਰਾਜਾ ਬੜੰਗ ਬੋਲ ਜੂ ਅਹੀਂ ਤਾਂ ਕਹਿੰਦੇ ਨੇ ਕਿਸੇ ਹੋਰ ਦੀ ਗੱਲ ਕਰੋ ਆਪਣੇ ਪੁੱਤ ਲਈ ਖੜ ਲਓ ਸਾਡੀ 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 ਆਪਣੀ ਕੋਈ ਉਕਾਤ ਨਹੀਂ ਵੀਰ ਜੀ ਇਹ ਤਾਂ ਭਲਕੇ ਮੈਂ ਸਾਨੂੰ ਦੁੱਖ ਹੋਦਾ ਵੀ ਇੱਕ ਇੱਕ ਪੁੱਤ ਆ ਉਹ ਵਿਚਾਰਾ ਚਲਾ ਗਿਆ ਉਹਦੀ ਸੋਚ ਤੇ ਹੋਣੀ ਖੜ ਜੋ ਮੈਂ ਮੈਂ ਸਿਮਰਜੀਤ ਵਾਰ ਕੋਈ ਸ਼ਬਦ ਫਾਲਤੂ ਨਹੀਂ ਬੋਲਣਾ ਚਾਹੁੰਦਾ ਵੀਰ ਜੀ ਸਤਿਕਾਰ ਚ ਹੁੰਦਾ ਮੈਥੋਂ ਵੱਡੇ ਨੇ ਮੈਂ ਕਦੇ ਵੀ ਉਹਦੀ ਗੱਲ ਦਾ ਬਹਿਸ ਨਹੀਂ ਤੇ ਮੈਨੂੰ ਇੱਕ ਇੱਕ ਦੱਸੋ ਜੀ ਵੀ ਤੁਹਾਨੂੰ ਕਿਹੜੀ ਮਜਬੂਰੀ ਆ ਜਿਹਦੇ ਦਵਾਉਣੇ ਚਾਹੁੰਦੇ ਹੋ ਜਦੋਂ ਤੁਸੀਂ ਰਾਜਾ ਬੜੇਂਗਰੇ ਨਾਲ ਨਾਮਜ਼ਦਗੀ ਨਾਲ ਤਾਂ ਤੁਸੀਂ ਸ਼ੇਅਰ ਕਰਦੇ ਆ ਸਾਨੂੰ ਵੀ ਇਸ ਗੱਲ ਦਾ ਮੈਂ ਕੰਫੈਸ ਕਰਦਾ ਕਿ ਕਹਿ ਦੋ ਠੋਕੇ ਕਹੋ ਵੀ ਅਸੀਂ ਸਿੱਖਾਂ ਦੇ ਕਾਤਲਾਂ ਨਾਲ ਖੜੇ ਆ। ਕਹੋ ਕਿ ਕਹਿੰਦਾ ਭਾਈ ਦੂਜੀ ਕੌਣ ਹੈ ਜੋ ਤੂੰ ਜੋ ਕਰਦੀ ਮੈਂ ਕਹੋ ਇੰਦਰਾ ਗਾਂਧੀ ਮੰਮੀ ਆ ਕਹਿ ਦੋ ਜੀ ਆਪਾਂ ਫੋਨ ਕੱਢਦੇ ਆ। ਕਹ ਦੋ ਇੰਦਰਾ ਗਾਂਧੀ ਮੰਮੀ ਆ। ਮੇਰੀ ਮੰਮੀ ਮੇਰੀ ਮੰਮੀ ਉਹ ਹੈ ਜਿਹਦੇ ਮੈਨੂੰ ਜਨਮ ਦਿੱਤਾ ਹੈ। ਤੇ ਫਿਰ ਰਾਜਾ ਬਣ ਕੇ ਤੂੰ ਉਹਨੂੰ ਕਹਿੰਦਾ ਮੰਮੀ ਮੇਰੀ। ਪਹਿਲੀ ਵੰਗ ਰਾਜਪਾਲਿੰਗਾ ਉਹ ਲੱਗ ਪਰਿਵਾਰ ਤੋਂ ਦਾ ਕਿਸੇ ਦਾ ਕੀ ਪਤਾ ਤੁਸੀਂ ਕਿਹਨੇ ਮੈਂ ਉਹਦੇ ਨਾਲ ਖੜਾ ਆ ਜਾ ਕੇ ਉਹਨਾਂ ਪੇਪਰ ਭਰਉਣ ਜਾਣੇ ਹੁਣ ਦੇਖੋ ਤੁਹਾਡੇ ਜਿਹੜਾ ਹਰ ਨੀਤੀ ਕੰਮ ਰਾਜਨੀਤਿਕ ਹੁੰਦਾ ਉਹਦੇ ਨਾਲ ਪਰਿਵਾਰਕ ਬਲੱਡ ਲਾਈਨ ਹੁੰਦਾ ਜਿਵੇਂ ਤੁਹਾਡਾ ਅਕਲ ਕੀ ਦੇਣਾ ਰਾਜਨੀਤੀ ਨੇ ਤੁਹਾਨੂੰ ਰਾਜਨੀਤੀ ਦੇ ਵਿੱਚ ਆਪਣਾ ਮੁੰਡਾ ਚਲਾ ਗਿਆ ਹੋਰ ਕੋਈ ਮੈਨੂੰ ਬਹੁਤ ਕੁਝ ਦਿੱਤਾ ਪਹਿਲਾਂ ਬਹੁਤ ਦਿੱਤਾ ਸੋ ਐਮਪੀ ਐਮਪੀ ਐਮਐਲਏ ਦੀਆਂ ਟਿਕਟਾਂ ਟੁਕੜਾਂ ਇਸ ਤੋਂ ਬਾਅਦ ਤਾਂ ਕੁਝ ਵੀ ਨਹੀਂ ਮਿਲਣਾ ਸਿੱਖਣ ਦੀ ਪਾਰਟੀ ਤੋਂ ਕਾਤਲਾ